ਸੰਗਤ ਜੀ, ਬੇਨਤੀ ਇੱਕ ਕਰਨ ਲੱਗੇ ਆਂ ਤੇ ਵੀਡੀਓ ਸੁਣ ਕੇ ਤੇ ਕਈ ਜਿਹੜੇ ਉਹਨਾਂ ਦੇ ਚੇਲੇ ਚਪਾਟੇ ਆ, ਉਹਨਾਂ ਨੂੰ ਲੱਗਣੀਆਂ ਮਿਰਚਾਂ। ਤੇ ਜਿਹੜੇ ਹੈਗੇ ਗੁਰੂ ਨਾਨਕ ਮਹਾਰਾਜ ਦੇ ਸੰਗੀ, ਸੱਚੇ ਸੰਗੀ, ਤੇ ਜਿਹੜੇ ਹੈਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਨ ਵਾਲੇ, ਉਹ ਤੇ ਮਨਾਉਣਗੇ ਸ਼ੁਕਰ ਕਿ ਕਿਸੇ ਨੇ ਵੀਡੀਓ ਪਾਈ ਆ। ਤੁਸੀਂ ਅੱਗੇ ਤੇ ਇੱਕ ਬੰਦਾ ਚੁੱਪ ਕਰਾ ਲਿਆ, ਕਰਾ ਲਿਆ ਸੀ ਪਰਚਾ। ਹੁਣ ਇਹ ਗੱਲ ਆ ਗਈ ਜਥੇਬੰਦੀਆਂ ਕੋਲ। ਦਾਸ Harpinder singh, ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੱਖ ਸੇਵਾਦਾਰ ਪੰਜਾਬ, ਸਮੂਹ ਜਥੇਬੰਦੀਆਂ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ, ਬਾਬਾ ਮੇਜਰ ਸਿੰਘ ਜੀ ਸੋਢੀ, ਦਮਦਮੀ ਟਕਸਾਲ ਮਹਿਤਾ, ਸਭ ਜਥੇਬੰਦੀਆਂ ਨਾਲ ਪਿਆਰ ਆ ਤੇ ਸਭ ਦੇ ਸਹਿਯੋਗ ਨਾਲ ਚੱਲਦੇ ਆ ਤੇ ਲੋੜਵੰਦ ਸੰਗਤ ਤੇ ਗੁਰੂ ਨਾਨਕ ਨੂੰ ਪਿਆਰ ਕਰਨ ਵਾਲੀ ਸੰਗਤ। ਮੈਂ ਇੱਕ ਬੇਨਤੀ ਅੱਜ ਇਹ ਕਰਨ ਲੱਗਾ, ਇਨਸਾਫ ਪਤਾ ਕੀ ਆਂਹਦਾ? ਅੱਜ ਤੁਹਾਨੂੰ ਇੱਕ ਫੋਟੋ ਵਿਖਾਉਣੀ ਹੈ ਤੇ ਭਾਈ ਕੀ ਸਮਾਧ, ਨਾਨਕਸਰ ਭਾਈ ਕੀ ਸਮਾਧ ਵਾਲੇ ਸੁਣ ਲੈਣ ਮੇਰੀ ਗੱਲ। ਜੋ ਜੋ ਮੈਂ ਗੱਲ ਕਰਨ ਲੱਗਾ ਧਿਆਨ ਨਾਲ ਸੁਣ ਲਿਓ। ਸੰਗਤ ਜੀ, ਵੀਡੀਓ ਕਰ ਦਿਓ ਸ਼ੇਅਰ। ਜੇ ਅੱਜ ਭੁੱਚੋ ਵਾਲੇ ਨੇ ਕੁਰਸੀ ਲਾਈ ਤੇ ਮੁੱਦਾ ਇੰਨਾ ਮਤਲਬ ਜ਼ਿਆਦਾ ਫੈਲਿਆ ਤੇ ਉਹ ਹੁਣ ਮਾਫੀ ਮੰਗੂਗਾ ਤੇ ਜਾਂ ਉਹਨੂੰ ਜੋ ਬਾਬਾ ਰਾਜਾ ਰਾਜ ਜੀ ਨੇ ਕਿਹਾ ਉਹੀ ਸਜ਼ਾਵਾਂ ਲਾ ਕੇ ਧੂਹ ਕੇ ਲਿਆਵਾਂਗੇ ਤੇ ਜਾਂ ਮਹਾਰਾਜ ਦੇ ਸਰੂਪ ਉੱਥੋਂ ਕਰਕੇ ਡੇਰਾ ਕਰਾਵਾਂਗੇ ਬੰਦ। ਇਹ ਗੱਲ ਤੇ ਕਹਿ ਤੀ, ਖਾਲਸੇ ਦਾ ਬਚਨ ਵਾਪਸ ਨਹੀਂ ਮੁੜਨਾ। ਦੂਜੇ ਨੰਬਰ ਤੇ ਇਨਸਾਫ ਇਹ ਸੰਗਤ ਜੀ ਕਹਿੰਦਾ ਹੈ, ਜੇ ਭੁੱਚੋ ਕਲਾਂ ਨੇ ਕੁਰਸੀ ਲਾਈ ਮਹਾਰਾਜ ਦੇ ਅਗਾੜੀ ਤੇ ਜਿਹੜਾ ਭਾਈ ਕੀ ਸਮਾਧ ਤੋਂ ਗੁਰਦੇਵ ਸਿੰਘ ਹੈ, ਜੇ ਬਜ਼ੁਰਗ ਵਾਂ ਤੇ ਤੂੰ ਮਹਾਰਾਜ ਤੋਂ ਉੱਤੀ ਕੁਰਸੀ ਲਾ ਕੇ ਬਹਿਣੀ। ਵੀਡੀਓ ਸਾਡੇ ਕੋਲ ਪਹੁੰਚ ਚੁੱਕੀਆਂ ਨੇ, ਫੋਟੋਆਂ ਮੈਂ ਨਾਲ ਅਟੈਚ ਕਰਨ ਲੱਗਾ, ਫੋਟੋ ਨਾਲ ਲਾਤੀ ਆ, ਵੇਖ ਲਿਓ। ਇਹ 10-20 ਸਾਲ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ। ਤੇ ਇਹੋ ਜਿਹੀ ਸੰਗਤ ਜਿਨ੍ਹਾਂ ਦੀ ਅੱਖਾਂ ਹੀ ਹੈ ਨਹੀਂ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕ ਕੇ ਤੇ ਇਹੋ ਜਿਹਿਆਂ ਵੱਲ ਮੂੰਹ ਕਰਕੇ ਬਹਿ ਜਾਂਦੇ ਆ ਤੇ ਮਹਾਰਾਜ ਨੂੰ ਪਿੱਠ ਹੋਈ ਰਵੇ। ਇੱਕ ਗਲੋਂ ਫਾਹ ਲਾਹੁਣਾ ਮੱਥਾ ਟੇਕਣ ਵਾਲਾ, ਵੀ ਮਹਾਰਾਜ ਨੂੰ ਟੇਕਤਾ, ਫਾਹ ਲਾਹ ਤਾ ਮਹਾਰਾਜ ਦਾ। ਹੁਣ ਇਹ ਗੁਰੂ ਵੱਲ ਹੋਈਏ ਜਿਹੜਾ ਦੇਹਧਾਰੀ ਗੁਰੂ ਆ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੰਨੀਆਂ ਫਟਕਾਰਾਂ ਪਾਈਆਂ, ਦੇਹਧਾਰੀ ਨੂੰ ਤੇ ਮੰਨਣਾ ਨਹੀਂ। ਸਭ ਸੀਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਕਿਹਾ ਨਾ ਗੁਰਬਾਣੀ 'ਚ। ਤੇ ਫਿਰ ਉਹ ਪ੍ਰਗਟ ਗੁਰਾਂ ਦੀ ਦੇਹ ਨੂੰ ਛੱਡ ਦਿਓ ਤੇ ਇਹੋ ਜਿਹੇ ਪਖੰਡੀਆਂ ਨੂੰ ਮੰਨੋ। ਇਹਨਾਂ ਦੇ ਖਿਲਾਫ ਆਵਾਜ਼ ਚੁੱਕੀ ਸੀ ਭਾਈ ਸਾਹਿਬ ਭਾਈ ਗੁਰਦਿਆਲ ਸਿੰਘ, ਪਿੰਡ ਸੁਕਰਜੱਗ ਚੀਮਾ, ਤੇ ਉਹਨਾਂ ਤੇ ਪਰਚਾ ਕੀ ਕਰਾਇਆ ਗਿਆ? ਜੋ ਇਹਨਾਂ ਦੇ ਡੇਰੇ 'ਚ ਕੋਈ ਕਰਮ ਹੋਏ ਛੋਟੇ ਬਿਹੰਗਮਾਂ ਨਾਲ, ਕਿਉਂਕਿ ਉੱਥੇ ਉਹ ਰਿਹਾ ਵਾ, ਉੱਥੇ ਉਹ 10-15 ਸਾਲ ਡੇਰੇ 'ਚ ਰਿਹਾ, ਉਹਨੇ ਕੀਤੀ ਆਵਾਜ਼ ਬੁਲੰਦ ਤੇ ਉਹਦੇ ਤੇ ਜੋ ਜੋ ਉਹਨੇ ਕਿਹਾ ਨਾ, ਜੋ ਜੋ ਉਹਨੇ ਪ੍ਰੂਫ ਪੇਸ਼ ਕੀਤੇ ਜਾਂ ਉਹਦੇ ਕੋਲ ਪੈਨ ਡਰਾਈਵ 'ਚ ਪਏ ਨੇ, ਜੋ ਉਹਨੇ ਥਾਣੇ 'ਚ ਗਵਾਹ ਪੇਸ਼ ਕੀਤੇ, ਇੱਕ ਨਹੀਂ ਪੁਲਿਸ ਨੇ ਬਿਆਨ ਲਿਆ। ਇਹਨਾਂ ਨੇ ਪਰਚਾ ਕਰਾਇਆ ਕੁਲਵੰਤ ਸਿੰਘ, ਧਰਮਪਾਲ, ਅਮਰੀਕ ਮਹੰਤ, ਸੁਰਜੀਤ ਗੜਵਈ ਤੇ ਜਿਹੜੀਆਂ ਇਹਨਾਂ ਦੀਆਂ ਕਮੇਟੀਆਂ ਨੇ। ਮਾਨਹਾਨੀ ਦਾ ਪਰਚਾ ਉੱਤੇ ਦਰਜ ਕਰਵਾ ਦਿੱਤਾ ਤੇ ਸਾਰੇ ਪ੍ਰੂਫ ਹੁੰਦਿਆਂ ਪੁਲਿਸ ਨੇ ਕੁਛ ਨਹੀਂ ਵੇਖਿਆ, ਜੋ ਕੁਛ ਇਹਨਾਂ ਦੇ ਗੁਰਦੁਆਰਿਆਂ 'ਚ ਹੋਣ ਡਿਆ। ਸੰਗਤ ਸੁਚੇਤ ਕਰਨ ਹੋਣਾ ਤੇ ਉਹ ਸਿੰਘ ਦੇ ਨਾਲ ਹੁਣ ਜਥੇਬੰਦੀਆਂ ਖੜ੍ਹ ਗਈਆਂ, ਪਰਚਾ ਕਰਾਇਆ, ਇਨਸਾਫ ਹੁਣ ਅਸੀਂ ਲੈ ਕੇ ਦੇਵਾਂਗੇ ਉਸ ਸਿੰਘ ਨੂੰ। ਤੇ ਉਹਨੇ ਇੱਕ ਗੱਲ ਹੋਰ ਕਹਿ ਦਿੱਤੀ ਆ, ਕਹਿੰਦਾ ਮੇਰੀ ਬੇਨਤੀ ਜਥੇਬੰਦੀਆਂ ਤੱਕ ਇਹ ਹੈ ਕਿ ਮੈਂ ਇੱਕ ਐਫੀਡੇਵਿਟ ਲੈ ਕੇ ਆਊਂਗਾ, ਉਹਦੇ ਵਿੱਚ ਲਿਖਿਆ ਹੋਊਗਾ ਕਿ ਜਥੇਬੰਦੀਆਂ ਜਿੱਥੇ ਮੈਨੂੰ ਬੁਲਾਉਣਗੀਆਂ, ਇਹਨਾਂ ਦੇ ਖਿਲਾਫ ਜਿਹੜੇ ਪ੍ਰੂਫ ਲੈ ਕੇ ਪਹੁੰਚੂੰਗਾ, ਤੇ ਇਹ ਵੀ ਮਹੰਤ ਜਿਹੜੇ ਆ ਤੇ ਇਹਨਾਂ ਦੇ ਚੇਲੇ ਚਪਾਟੇ ਉੱਥੇ ਇਕੱਠੇ ਹੋਣ, ਭਾਵੇਂ ਬੁੱਢਾ ਦਲ ਦੇ ਹੈੱਡਕੁਆਟਰ 'ਚ ਇਕੱਠੇ ਹੋਣ, ਤਰਨਾ ਦਲ ਦੇ ਹੈੱਡਕੁਆਟਰ 'ਚ ਇਕੱਠੇ ਹੋਣ ਜਾਂ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਮਰਜ਼ੀ ਸਾਨੂੰ ਬੁਲਾ ਲਿਆ ਜਾਵੇ। ਤੇ ਕਹਿੰਦੇ ਬਾਬਾ ਜੀ ਮੈਂ ਐਫੀਡੇਵਿਟ ਲੈ ਕੇ ਆਊਂ ਕਿ ਜੇ ਮੈਂ ਝੂਠਾ ਨਿਕਲਦਾ, ਮੇਰੀ ਸ਼ਰੇਆਮ ਧੌਣ ਲਾਹ ਦਿੱਤੀ ਜਾਵੇ, ਮੇਰਾ ਪਰਿਵਾਰ ਕੇਸ ਨਹੀਂ ਕਰੂ, ਆਪਣੀ ਜ਼ਿੰਮੇਵਾਰੀ ਆਪ ਲੈਂਦਾ। ਇਹ ਵੀ ਇੱਕ ਇੱਕ ਐਫੀਡੇਵਿਟ ਲੈ ਕੇ ਆ ਜਾਣ। ਜਾਂ ਸਾਰੀਆਂ ਗੱਲਾਂ ਛੱਡੋ, ਕਹਿੰਦਾ ਸੀਬੀਆਈ ਇਨਕੁਆਇਰੀ ਜਾਂ ਜਥੇਬੰਦੀਆਂ ਆਪ ਉੱਚ ਪੱਧਰੀ ਜਾਂਚ ਡੇਰੇ ਦੀ ਕਰਨ। ਇਸ ਡੇਰੇ ਦੇ ਵਿੱਚ ਇਹੋ ਜਿਹੇ ਕੰਮ ਹੁੰਦੇ ਕਿ ਬੱਚਿਆਂ ਨੂੰ ਵੀ ਡਰਾ ਕੇ ਉਹਨਾਂ ਦੇ ਘਰਦਿਆਂ ਨੂੰ ਮੁਕਰਾ ਦਿੱਤਾ ਗਿਆ, ਜਿਹੜੇ ਬੱਚਿਆਂ ਨਾਲ ਗਲਤ ਕੰਮ ਹੁੰਦੇ। ਤੇ ਡੇਰਿਆਂ ਦੇ ਵਿੱਚ ਕੰਮ ਹੁੰਦਾ, ਮੈਂ ਅੱਗੇ ਵੀ ਵੀਡੀਓ ਤੁਹਾਨੂੰ ਪਾ ਕੇ ਕਿਹਾ ਸੀ ਕਿ ਡੇਰਿਆਂ 'ਚ ਜਦੋਂ ਚੰਗੇ ਬਦਾਮ, ਚੰਗੇ ਚੋਖੇ ਖਾਣੇ ਖਾਣੇ ਆ ਨਾ, ਅਸੀਂ ਵੀ ਦੁਨੀਆ ਤੇ ਰਹਿੰਦੇ ਆ, ਗ੍ਰਹਿਸਤੀ ਆ, ਪਰ ਸਾਨੂੰ ਇਹ ਗੱਲ ਦਾ ਪਤਾ ਵਾ ਕਿ ਇਹ ਜਿਹੜੇ ਵਿਹੰਗਮ ਆ, ਇਹ ਕੀ ਕਰਦੇ ਕਰਤੂਤਾਂ, ਸੰਗਤਾਂ ਜਾਣਦੀਆਂ। ਭਾਈ ਕੀ ਸਮਾਧ ਵਾਲਿਓ, ਸੁਣ ਲਓ ਮੇਰੀ ਗੱਲ, ਬਾਕੀ ਗੱਲਾਂ ਤੇ ਛੱਡ ਦਿਓ, ਬਾਅਦ ਚ ਕਰਾਂਗੇ ਗੱਲ। ਜੇ ਬਾਬਾ ਸੁਖਦੇਵ ਸਿੰਘ ਭੁੱਚੋ ਵਾਲੇ ਨੇ ਕੁਰਸੀ ਲਾਈ ਤੇ ਇੰਨਾ ਵਿਵਾਦ ਉੱਠਿਆ, ਤੇ ਉਹਦਾ ਜਿਹੜਾ ਅੰਤ ਜੋ ਵੀ ਉਹਦਾ ਹੋਣਾ, ਉਹੀ ਇਹ ਗੁਰਦੇਵ ਦਾ ਹੋਣਾ ਜੇ ਤੁਹਾਡੇ ਦਾ। ਸਮਾਧ ਵਾਲਿਓ, ਆਹ ਵੀਡੀਓ ਮੈਂ ਕਰ ਦੇਣ ਲੱਗਾ ਜੇ ਅਟੈਚ। ਹੁਣ ਵੇਖੋ ਸੰਗਤਾਂ ਕਿੰਨੀਆਂ ਬੋਲਦੀਆਂ ਤੇ ਕਿੰਨੀਆਂ ਵਿਰੋਧ ਕਰਦੀਆਂ। ਜੇ ਨਾਨਕਸਰ ਭੁੱਚੋ ਕਲਾਂ ਤੇ ਕਾਰਵਾਈ ਤੇ ਨਾਲ ਹੀ ਭਾਈ ਕੀ ਸਮਾਧ ਤੇ ਕਾਰਵਾਈ, ਉਹ ਪੱਖਪਾਤ ਨਹੀਂ ਹੋਣ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕਿਸੇ ਨੇ ਦਾਸ ਨਾਲ ਕਰਨੀ ਗੱਲ, 8725542517 ਤੇ ਕਰ ਲਿਓ, ਸਾਰੇ ਤੁਹਾਨੂੰ ਮੈਂ ਪ੍ਰੂਫ ਭੇਜ ਦੂੰਗਾ, ਜਿੰਨੇ ਜਿੰਨੇ ਪ੍ਰੂਫ ਚਾਹੀਦੇ ਆ। ਤੇ ਇਹਨਾਂ ਦੇ ਖਿਲਾਫ ਪਿੱਛੇ ਜਿਹੇ ਵੀ ਪ੍ਰੂਫ ਮੈਂ ਚਲਾਏ ਸੀ, ਕੈਨੇਡਾ, ਅਮਰੀਕਾ, ਕੈਨੇਡਾ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਉਹ ਚੀਜ਼ਾਂ ਘੁੰਮੀਆਂ ਸੀ, ਵੀਡੀਓ ਤੇ ਅਸੀਂ ਚਲਾਈ ਸੀ। ਤੇ ਹੁਣ ਬੇਨਤੀ ਦੂਜੀ ਹੈ ਕਿ ਇਹਨਾਂ ਕੋਲ ਮਹਾਰਾਜ ਦੇ ਸਰੂਪ ਵੀ ਅਟੈਚੀ ਵਿੱਚ ਭਾਈ ਪਰਮਜੀਤ ਸਿੰਘ ਅਕਾਲੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਫੜ ਕੇ ਇਹਨਾਂ ਦੇ ਥਾਣੇ 'ਚ ਕਾਰਵਾਈ ਕਰਵਾਈ ਸੀ। ਇੱਕ ਇੱਕ ਪ੍ਰੂਫ ਸਾਡੇ ਕੋਲ ਪਹੁੰਚ ਚੁੱਕਿਆ। ਸਭ ਤੋਂ ਪਹਿਲਾਂ ਫੋਟੋ ਵਾਲੀ ਗੱਲ ਕਰੀਏ, ਬਾਕੀ ਵੀ ਕਰਦੇ ਆਂ। ਤੇ ਹੁਣ ਡੇਰੇ ਭਾਈ ਕੀ ਸਮਾਧ ਵਾਲਿਆਂ ਨੇ ਜਿਹੜਾ ਧੱਕਾ ਸਿੰਘ ਨਾਲ ਕੀਤਾ ਨਾ, ਹੁਣ ਉਹ ਸਿੰਘ ਗੜਕ ਕੇ ਬੋਲੂਗਾ ਤੇ ਗੱਜ ਕੇ ਆਊਗਾ ਸਾਡੇ ਕੋਲ, ਤੇ ਸਮੂਹ ਜਥੇਬੰਦੀਆਂ ਤੇ ਪ੍ਰੈਸ ਦੇ ਵਿੱਚ ਕਰਾਂਗੇ ਉਹਨੂੰ ਪੇਸ਼। ਤੇ ਉਸ ਤੋਂ ਬਾਅਦ ਇਹ ਜਿਹੜੀ ਕੁਰਸੀ ਵਾਲਾ ਮਸਲਾ, ਉਹ ਪਹਿਲਾਂ ਆਪਾਂ ਕਰੀਏ। ਹੁਣ ਸੰਗਤ ਜੀ, ਇਹ ਵੀ ਡੇਰੇ ਦੀ ਜਿਹੜੀ ਆ ਛਾਣਬੀਣ ਤੇ ਡੇਰਾ ਕਰਵਾਈਏ ਬੰਦ।